ਕੰਨਾਂ ਦੇ ਵਿੱਚ ਰੂੰ ਪਾ ਲੋ, ਕੰਨਾਂ ਦੇ ਵਿੱਚ ਰੂੰ ਪਾ ਲੋ, ਜੇ ਕੋਈ ਸੁਣ ਆਵਾਜ਼ ਮੇਰੀ ਪਰੇਸ਼ਾਨ ਹੋਵੇ। ਸੁਣੇ ਨਾ ਕਦੇ ਕੋਈ ਗੱਲ ਮੇਰੀ, ਸੁਣੇ ਨਾ ਕਦੇ ਕੋਈ ਗੱਲ ਮੇਰੀ, ਨਾ ਕਿਸੇ ਦਾ ਮੇਰੇ ਵੱਲ ਧਿਆਨ ਹੋਵੇ, ਨਾ ਕਿਸੇ ਦਾ ਮੇਰੇ ਵੱਲ ਧਿਆਨ ਹੋਵੇ। ਬੇਸ਼ੱਕ ਵੱਟ ਮੱਥੇ, ਬੇਸ਼ੱਕ ਵੱਟ ਮੱਥੇ ਦੇ ਕੱਢਣ ਜਾਨ ਮੇਰੀ, ਜਾਨ ਮੇਰੀ ਦੀ ਮੁਸਕਾਨ ਜਾਨ।